ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਰਨੈਲ ਸਿੰਘ, ਪਿੰਡ ਟਿੰਡੀ ਵਾਲੇ ਦਾ ਮੈਂ ਰਹਿਣ ਵਾਲਾ ਜੀ। ਦੇਖੋ ਜੀ ਦਰਿਆ ਦੇ ਹਾਲਾਤ। ਇੱਥੇ ਸਾਡੇ ਪਿੰਡ ਦਾ ਮੁਖੀ ਨੰਬਰਦਾਰ ਸਾਹਿਬ ਜੀ ਦੀ ਹਵੇਲੀ ਸੀ, ਉਹਦੇ ਘਰ ਸੀ, ਕਮਰੇ ਸੀਗੇ ਟੋਟਲੀ ਕਮਰੇ, ਦੋ ਕਮਰੇ, ਇੱਕ ਰਸੋਈ ਸੀਗੀ ਤੇ ਬਾਕੀ ਮੱਝਾਂ ਦੀ ਹਵੇਲੀ ਸੀ, ਵਿੱਚ ਹੀ ਸੀਗੀ। ਉਹ ਦੇਖੋ ਜੀ ਇੱਥੋਂ ਡਿੱਗ ਪਈ ਆ। ਕੁਛ ਅਸੀਂ ਪਿੰਡ ਦੀ ਮਦਦ ਨਾਲ ਉਹਦੀ ਇੱਟਾਂ ਉਟਾਂ ਕੱਢੀਆਂ ਆ, ਬਾਕੀ ਨੀਆਂ ਦੇਖ ਲਓ ਤੁਸੀਂ ਉਦਾਂ ਹੀ ਖੜੀਆਂ ਆ, ਇਹ ਨਹੀਂ ਨਿਕਲੀਆਂ ਸਾਡੇ ਕੋਲ ਕਿਉਂ ਪਾਣੀ ਇੱਥੇ ਕਾਫੀ ਸੀਗਾ। ਉਸ ਤੋਂ ਇਲਾਵਾ ਅੱਗੇ ਇਹਦੀ ਇੱਥੇ ਦਸ ਕਿੱਲੇ ਜ਼ਮੀਨ ਸੀ, ਉਹ ਜ਼ਮੀਨ ਵੀ ਇਹਦੀ ਵਿਚਾਰੇ ਦੀ ਚਲੀ ਗਈ ਆ। ਬਿਲਕੁਲ ਇਹ ਤਾਂ ਹੁਣ ਬੇਨੱਤਾ ਹੀ ਅੱਥਾ ਹੀ ਹੋ ਗਿਆ, ਇਹਦੇ ਕੋਲ ਕੋਈ ਜ਼ਮੀਨ ਨਹੀਂ ਰਹਿ ਗਈ। ਤੇ ਅੱਗੇ ਮੇਰੀ ਜ਼ਮੀਨ ਸੀ ਇੱਥੇ ਤਿੰਨ ਕਿੱਲੇ ਨਾਲ ਹੀ ਇਹਦੇ, ਉਹ ਵੀ ਲੁੜ ਗਈ ਆ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਜੋ ਵੀ ਸੰਸਥਾ ਆਉਣ ਤੇ ਕਿਰਪਾ ਕਰਕੇ ਸਾਡੀ ਕੁਝ ਮਦਦ ਕੀਤੀ ਜਾਏ, ਕਿਉਂ ਸ਼ਾਇਦ ਕੀ ਪਤਾ ਲੱਗਦਾ, ਸਾਨੂੰ ਉਮੀਦ ਨਹੀਂ ਹੈਗੀ ਵੀ ਪਾਰ ਨਿਕਲ ਪਊਗੀ ਜ਼ਮੀਨ। ਜੇ ਨਿਕਲਦੀ ਹੋਈ ਤਾਂ ਚਲੋ ਸਾਡੀ ਜ਼ਰੂਰ ਮਦਦ ਕਰਨ। ਤੇ ਇਸ ਨਾਲ ਸ਼ਮਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।